ਲੁਧਿਆਣਾ ਦੇ ਵਿੱਚ ਵੀਹ ਸਾਲਾ ਲੜਕੀ ਨੂੰ ਕਿਡਨੈਪ ਕਰਕੇ ਬਲਾਤਕਾਰ ਕਰਨ ਦੇ ਮਾਮਲੇ ਦੇ ਵਿੱਚ ਲੁਧਿਆਣਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਨੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਆਟੋ ਗੈਂਗ ਦੇ ਤਿੰਨ ਆਰੋਪੀਆਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ ਕਿ ਸਵੇਰ ਦੇ ਸਮੇਂ ਲੜਕੀ ਆਪਣੇ ਕੰਮ ਤੇ ਜਾ ਰਹੀ ਸੀ ਅਤੇ ਜਿਸ ਆਟੋ ਦੇ ਵਿੱਚ ਲੜਕੀ ਬੈਠੀ, ਉਸ ਵਿੱਚ ਆਰੋਪੀ ਪਹਿਲਾਂ ਹੀ ਸਵਾਰ ਸਨ। ਆਰੋਪੀਆਂ ਦੇ ਵੱਲੋਂ ਲੜਕੀ ਨੂੰ ਕਿਡਨੈਪ ਕਰਕੇ ਗੈਂਗ ਰੇਪ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਇਨ੍ਹਾਂ ਤਿੰਨਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਵਿੱਚੋਂ ਇੱਕ ਨਾਬਾਲਗ ਵੀ ਦੱਸਿਆ ਜਾ ਰਿਹਾ ਹੈ।
ਉਹ ਉੱਨੀ ਤਰੀਕ ਨੂੰ ਥਾਣਾ ਡੇਹਲੋਂ 'ਚ ਮਾੜੀ ਵਾਰਦਾਤ ਹੋਈ ਸੀ, ਜਿਹਦੇ ਵਿੱਚ ਇੱਕ ਵੀਹ ਸਾਲ ਦੀ ਬੱਚੀ ਸੀ ਜੋ ਪ੍ਰਾਈਵੇਟ ਸੀਸੀ ਕੋਰਸਪੋਂਡੈਂਸ ਜਿਹੜੀ ਹੈ ਗ੍ਰੈਜੂਏਸ਼ਨ ਦੇ ਫਸਟ ਈਅਰ 'ਚ ਜਿਹੜਾ ਪੜ੍ਹਦੀ ਸੀ ਤੇ ਪਲੱਸ ਉਹ ਨਾਲ part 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 time job ਕਰਦੀ ਸੀ। ਤੇ ਸ਼ਿਮਲਾਪੁਰੀ ਇਹ ਜਾਂਦੀ ਸੀ ਸਵੇਰ ਦੀ ਸ਼ਿਫਟ ਜਿਹੜੀ ਉਹਦੀ ਆਲਮੋਸਟ ਜਿਹੜੀ ਜੌਬ ਹੈ ਛੇ ਵਜੇ ਸਵੇਰੇ ਸ਼ੁਰੂ ਹੁੰਦੀ ਸੀ। ਤਾਂ ਉਹ ਲੜਕੀ ਹਰ ਰੋਜ਼ ਦੀ ਤਰ੍ਹਾਂ ਸ਼ਿਮਲਾਪੁਰੀ ਦੇ ਏਰੀਏ ਚੋਂ ਗਿੱਲ ਨਹਿਰ ਤੱਕ ਆਟੋ ਤੇ ਆਈ, ਉਹ ਤੋਂ ਅੱਗੇ ਸੈਕਿੰਡ ਆਟੋ ਲੈ ਕੇ ਆਪਣੀ ਜਿਹੜੀ ਜੌਬ ਵਾਲੀ ਜਗ੍ਹਾ ਉੱਥੇ ਜਾਂਦੀ ਸੀ। ਉਹਨੇ ਜਦੋਂ ਆਟੋ ਦੇ ਵਿੱਚ ਲਿਫਟ ਲਈ, ਇਹ ਜਿਹੜੇ ਨੌਜਵਾਨ ਜਿਨ੍ਹਾਂ ਨੇ ਇੱਕ ਆਟੋ ਦੇ ਵਿੱਚ ਦੋ ਜਾਣੇ ਬੈਠੇ ਹੋਏ ਸੀ, ਉਹ 'ਚ ਉਹ ਲੜਕੀ ਨੂੰ ਲਿਫਟ ਦਿੱਤੀ। ਥੋੜੀ ਦੂਰ ਜਾ ਕੇ ਇੱਕ ਸਾਥੀ ਹੋਰ ਨਾਲ ਲਿਆ। ਫਿਰ ਉਸ ਤੋਂ ਬਾਅਦ ਉਸ ਲੜਕੀ ਨੂੰ ਜਬਰਨ ਇਹਨਾਂ ਨੇ ਹੱਥਾਂ ਪੈਰਾਂ ਬੰਨ੍ਹ ਕੇ ਟੇਪ ਨਾਲ ਤੇ ਉਹਨੂੰ ਜਿਹੜਾ ਇੱਕ ਸੁੰਨਸਾਨ ਜਗ੍ਹਾ ਦੇ ਵਿੱਚ ਲਿਜਾ ਕੇ ਜਿਹੜਾ ਲੜਕੀ ਦੇ ਨਾਲ ਗੈਂਗ ਰੇਪ ਤਿੰਨਾਂ ਜਣਿਆਂ ਨੇ ਜਿਹੜਾ ਰੇਪ ਕੀਤਾ। ਇਹ ਹੋਣ ਤੋਂ ਬਾਅਦ ਜਿਹੜੀ ਉਸ ਲੜਕੀ ਨੂੰ ਉਸੇ ਜਗ੍ਹਾ ਤੇ ਛੱਡ ਗਏ। ਉਹ ਤੋਂ ਬਾਅਦ ਉਸ ਲੜਕੀ ਨੇ ਉੱਥੋਂ ਚੱਲ ਕੇ ਸੜਕ ਤੇ ਆ ਕੇ ਹੈਲਪ ਲੈ ਕੇ ਆਪਣੇ ਘਰ ਗਈ, ਆਪਣੇ ਪਰਿਵਾਰ ਨੂੰ ਸਾਰੀ ਗੱਲ ਦੱਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਥਾਣੇ ਇਤਲਾਹ ਦਿੱਤੀ ਡੇਹਲੋਂ। ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਦਰਜ ਕਰਕੇ ਜਿਹੜੇ ਮਾਨਯੋਗ ਸਾਡੇ ਸੀਪੀ ਸਾਹਿਬ ਨੇ ਬੜਾ ਹੀਨੀਅਸ ਕ੍ਰਾਈਮ ਸੀ ਜਿਹੜਾ ਗੈਂਗ ਰੇਪ ਸੀ ਤੇ ਇਹਦੇ ਵਿੱਚ ਫਿਰ ਸਾਨੂੰ ਡਾਇਰੈਕਸ਼ਨਸ ਦਿੱਤੀਆਂ ਤੇ ਸਾਡੀ ਟੀਮ ਨੇ ਏਡੀਸੀਪੀ ਵੈਭਵ ਸਹਿਗਲ, ACP south Guriqbal Singh, ACP industry B Sandeep Vadera ji, ਸਾਡੇ ਇੰਚਾਰਜ ਸੀਆਈਏ ਅਵਤਾਰ ਪਲੱਸ ਐਸਐਚਓ ਡੇਹਲੋਂ, ਉਹਨਾਂ ਦੀ ਇੱਕ ਟੀਮ ਬਣਾਈ ਗਈ। ਟੀਮ ਦੇ ਵਿੱਚ ਜਿਹੜਾ ਬਿਲਕੁਲ ਹੀ ਬਲਾਈਂਡ ਕੇਸ ਸੀ, ਜਿਹੜਾ ਲੜਕੀ ਨੂੰ ਕਿਸੇ ਤਰ੍ਹਾਂ ਦਾ ਬਹੁਤ ਅੱਛੀ ਤਰ੍ਹਾਂ ਵਕੂਏ ਬਾਰੇ ਵੀ ਨਹੀਂ ਸੀ ਪਤਾ ਕਿਸ ਜਗ੍ਹਾ ਤੇ ਹੈ ਤੇ ਪਲੱਸ ਲੜਕੀ ਨੂੰ ਉਹਨਾਂ ਜਿਹੜਾ ਦੋਸ਼ੀਆਂ ਜਾਂ ਆਟੋ ਉਹਦੇ ਬਾਰੇ ਬਿਲਕੁਲ ਬਹੁਤ ਘੱਟ ਜਾਣਕਾਰੀ ਸੀ। ਉਹਦੇ ਵਿੱਚ ਸਾਡੀ ਟੀਮ ਨੇ ਇਸ ਦੀ ਡੂੰਘਾਈ ਨੂੰ ਦੇਖਦੇ ਹੋਏ ਤੇ ਇੰਨੇ ਮਾੜੇ ਕ੍ਰਾਈਮ ਨੂੰ ਬੜੀ ਮਿਹਨਤ ਕੀਤੀ। ਮਿਹਨਤ ਕਰਨ ਤੋਂ ਬਾਅਦ ਇਹ ਦੋਸ਼ੀਆਂ ਦਾ ਆਟੋ ਦਾ ਸਾਰੇ ਨੋਮੀਨੇਟ ਕੀਤੇ। ਨੋਮੀਨੇਟ ਕਰਨ ਤੋਂ ਬਾਅਦ ਫਿਰ ਉਸ ਦੋਸ਼ੀਆਂ ਨੂੰ ਬਹੁਤ ਸਟਰਗਲ ਨਾਲ ਜਿਹੜਾ ਗ੍ਰਿਫਤਾਰ ਕੀਤਾ, ਕਿਉਂਕਿ ਇਹ ਜਿਹੜੇ ਤਿੰਨੇ ਦੋਸ਼ੀ ਹੈ, ਜਿਹੜਾ ਇੱਕ ਜੁਵਨਾਈਲ ਹੈ ਤੇ ਦੋ ਦੋਸ਼ੀ ਜਿਹੜਾ ਇੱਕ ਅਨਿਲ ਕੁਮਾਰ ਤੇ ਗੁਰਪ੍ਰੀਤ ਜਿਹੜੇ ਜਗਰਾਉਂ ਦੇ ਰਹਿਣ ਵਾਲੇ ਤਿੰਨੇ।
ਫਿਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੁਣ ਅਸੀਂ ਮਾਨਯੋਗ ਕੋਰਟ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਹੋਰ ਫਰਦਰ ਜਿਹੜੀ ਇਹਨਾਂ ਦੀ ਕੋਈ ਹੋਰ ਇਹਨਾਂ ਨੇ ਪ੍ਰੀਵੀਅਸ ਜਿਹੜਾ ਲੰਘੇ ਹੋਏ ਟਾਈਮ 'ਚ ਕੋਈ ਵਾਰਦਾਤ ਜਾਂ ਕੋਈ ਹੋਰ ਕ੍ਰਾਈਮ ਤਾਂ ਨਹੀਂ ਕੀਤਾ।
ਸਰ, ਇਹ ਨਸ਼ੇ ਦੇ ਆਦੀ ਵੀ ਹੈ?
ਇਹ ਜਿਹੜੇ ਦੋ ਜਾਣੇ ਆ, ਨਸ਼ੇ ਦੇ ਵੀ ਆਦੀ।
ਸਰ, ਆਟੋ ਡਰਾਈਵਰ ਕਿਹੜਾ ਜੀ ਇਹਨਾਂ ਚੋਂ?
ਹਾਂਜੀ?
ਆਟੋ ਡਰਾਈਵਰ ਕੌਣ ਹੈ, ਉਹਦਾ ਕੀ ਨਾਮ?
ਜਿਹੜਾ ਆਟੋ ਡਰਾਈਵਰ ਹੈ, ਉਹ ਜੁਵਨਾਈਲ ਸੀ, ਜੋ ਸਤਾਰਾਂ ਪਲੱਸ ਉਹਦੀ ਏਜ ਸੀ।
ਸਰ, ਇਹਨਾਂ ਇਹਨਾਂ ਦੀ ਏਜ ਕੀ ਹੈ?
ਇਹਨਾਂ ਦੇ ਵਿੱਚੋਂ ਜਿਹੜਾ ਅਨਿਲ ਕੁਮਾਰ ਹੈ, ਉਹਦੀ ਉਮਰ ਪੱਚੀ ਸਾਲ ਹੈ। ਜਿਹੜਾ ਇਹਦੇ ਵਿੱਚ ਗੁਰਪ੍ਰੀਤ ਹੈ, ਗੋਪੀ, ਉਹਦੀ ਗੁਰੀ, ਉਹਦੀ ਉਮਰ ਇੱਕੀ ਸਾਲ ਹੈ।
ਇਹ ਦੋਨੋਂ ਕੀ ਕਰਦੇ ਸੀ?
ਇਹ ਦੋਨੋਂ ਆਟੋ ਚਲਾਉਂਦੇ ਸੀ। ਆਟੋ ਕੀ ਚਲਾਉਂਦੇ ਸੀ? ਨਸ਼ਾ ਕਰਦੇ ਸੀ, ਆਟੋ ਚਲਾਉਂਦੇ ਸੀ। ਹੋਰ ਵੀ ਮੇਬੀ ਜਿਹੜੀ ਹੈ ਡਿਊਰਿੰਗ ਰਿਮਾਂਡ ਦੇਖਾਂਗੇ, ਕੋਈ ਹੋਰ ਵਾਰਦਾਤ ਤਾਂ ਨਹੀਂ ਕੀਤੀਆਂ ਜੇ ਇਹਨਾਂ ਨੇ ਇੰਨਾ ਜਿਹੜਾ ਹੀ।
ਕੀਤਾ ਸੀ ਜੀ ਇਹਨਾਂ ਨੇ?
ਹਾਂਜੀ?
ਸਵੇਰੇ ਛੇ ਵਜੇ ਕਿਡਨੈਪ ਕੀਤਾ ਸੀ?
ਸਵੇਰੇ ਛੇ ਵਜੇ ਜੀ, ਪੌਣੇ ਛੇ ਵਜੇ ਜਿਹੜਾ ਹੈ ਉਹਨਾਂ ਨੇ ਉਸ ਲੜਕੀ ਨੂੰ ਗਿੱਲ ਨਹਿਰ ਦੇ ਉੱਤੋਂ ਆਪਣੇ ਆਟੋ 'ਚ ਬਿਠਾ ਲਿਆ ਤੇ ਉਹ ਤੋਂ ਬਾਅਦ ਫਿਰ ਇਹਨਾਂ ਨੇ ਗੈਂਗ ਰੇਪ ਕਰਕੇ ਫਿਰ ਲੜਕੀ ਨੂੰ ਉੱਥੇ ਸੁੰਨਸਾਨ ਜਗ੍ਹਾ ਮਲੇਰਕੋਟਲਾ ਰੋਡ ਤੇ ਨਹਿਰ ਤੇ ਛੱਡਤਾ ਸੀ।
ਸਰ, ਇਹਨਾਂ ਨੇ
ਗਿੱਲ ਨਹਿਰ ਤੋਂ ਫਰਦਰ ਅੱਗੇ ਕਿੱਥੇ ਜਾਣਾ ਸੀ ਸਰ?
ਉਹ ਇੱਕ ਜਿੱਥੇ ਪ੍ਰਾਈਵੇਟ ਜਗ੍ਹਾ ਤੇ ਜੌਬ ਕਰਦੀ ਸੀ, ਉੱਥੇ ਉਹਨੇ ਸੈਂਟਰ ਬਣ ਆਲਮੋਸਟ ਉੱਥੋਂ ਅੱਠ ਨੌਂ ਕਿਲੋਮੀਟਰ ਦਾ ਡਿਸਟੈਂਸ।
ਏਰੀਆ?
ਹੈਗਾ ਇਹਨਾਂ ਦਾ ਤਿੰਨਾਂ ਦਾ, ਜਿਹੜੇ ਤਿੰਨੋਂ ਅਕਿਊਜ਼ਡ ਹੈਗੇ ਨੇ?
ਹਾਂਜੀ।
ਆਪਸ ਵਿੱਚ ਕਿਵੇਂ ਟਾਈ ਅਪ ਹੈ ਇਹਨਾਂ ਦਾ?
ਤੇ ਤਿੰਨੇ ਜਗਰਾਉਂ ਦੇ ਰਹਿਣ ਵਾਲੇ ਆ, ਤਿੰਨੇ ਆਪਸ ਵਿੱਚ ਇੱਕ ਦੂਜੇ ਨੂੰ ਜਾਣਦੇ ਆ, ਪਰਿਵਾਰਕ ਇਹਨਾਂ ਦੀ ਇੱਕ ਦੂਜੇ ਦੀ ਸਾਂਝ ਹੈ।
ਸਰ, ਇਹਨਾਂ ਨੇ ਪਹਿਲਾਂ ਪੜ੍ਹੇ ਲਿਖੇ ਕੀਤਾ ਆਇਆ ਸੀਗਾ ਜੀ?
ਪੜ੍ਹੇ ਲਿਖੇ ਇਹਨਾਂ ਚੋਂ ਕੋਈ ਅੱਠ ਪੜ੍ਹਿਆ, ਕੋਈ ਨੌਂ ਪੜ੍ਹਿਆ।
ਸਰ, ਇਹਨਾਂ ਨੇ
ਪਹਿਲਾਂ ਕਿੰਨੇ ਮਾਮਲੇ ਦਰਜ ਹੈ ਜੀ ਇਹਨਾਂ ਦੇ?
ਹਾਂਜੀ?
ਪਹਿਲਾਂ ਕਿੰਨੇ ਮਾਮਲੇ ਦਰਜ ਹੈ?
ਇਹ ਇਹ ਜਿਹੜੇ ਬਾਈ ਬਰਥ ਪੰਜਾਬੀ ਹੈ, ਜਿਹੜੀ ਉਹ ਲੜਕੀ ਹੈ ਆਪਣੀ, ਉਹ ਵੀ ਬਾਈ ਬਰਥ ਜਿਹੜੀ ਹੈ ਉਹ ਵੈਸੇ ਯੂਪੀ ਤੋਂ, ਪਰ ਅਦਰਵਾਈਜ਼ ਉਹ ਪੰਜਾਬੀ ਹੈ, ਮਤਲਬ ਇੱਥੇ ਬਾਈ ਬਰਥ ਇੱਥੋਂ ਦੀ ਹੈ।
ਸਰ, ਕਿੰਨੇ ਘੰਟੇ ਇਹਨਾਂ ਨੇ ਉਹਨੂੰ ਕਿਡਨੈਪ ਕਰਕੇ ਰੱਖਿਆ ਲੜਕੀ ਨੂੰ?
ਇਹਨਾਂ ਨੇ ਕਰੀਬਨ ਲੜਕੀ ਨੂੰ ਪੰਤਾਲੀ ਤੋਂ ਪੰਜਾਹ ਮਿੰਟ ਜਿਹੜਾ ਕਿਡਨੈਪ ਕਰਕੇ ਰੱਖਿਆ।
ਸਰ, ਇਹਨਾਂ ਨੇ ਪਲਾਨ ਕੀਤਾ ਸੀ ਪਹਿਲਾਂ?
ਦੇਖੋ, ਜਿਹੜੀ ਇਹਨਾਂ ਕੋਲ ਟੇਪ ਸੀ, ਜਿਹੜੀ ਟੇਪ ਮੂੰਹ ਤੇ ਲਗਾਈ ਗਈ, ਬੱਚੇ ਨੂੰ ਬੰਨਿਆ ਗਿਆ, ਤੇ ਇਹਨਾਂ ਦੀ ਜਿਹੜੀ ਮਨਸ਼ਾ ਕੋਈ ਅੱਛੀ ਨਹੀਂ ਸੀ, ਮਾੜੀ ਸੀ।
ਸਰ, ਇਹ ਪਹਿਲਾਂ ਤੋਂ ਤਾਂ ਨਹੀਂ ਲੜਕੀ ਦੀ ਰੈਕੀ ਵਗੈਰਾ ਕਰ ਰਹੇ ਵੀ?
ਦੇਖੋ, ਇਸ ਰੂਟ ਤੇ ਘੁੰਮਦੇ ਸੀ। ਅਸੀਂ ਹੁਣ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ ਤੇ ਇਹ ਤੋਂ ਬਾਅਦ ਇਹਨਾਂ ਨੂੰ ਫਰਦਰ ਅੱਗੇ ਜਿਹੜਾ ਇਨਵੈਸਟੀਗੇਟ ਕਰਾਂਗੇ ਤੇ ਇਹਨਾਂ ਦਾ ਹੋਰ ਪ੍ਰੀਵੀਅਸ ਕ੍ਰਾਈਮ ਵੀ ਟਰੇਸ ਕਰਾਂਗੇ।
ਸਰ, ਪਹਿਲਾਂ ਵੀ ਮਾਮਲੇ ਇਹਨਾਂ ਤੋਂ ਕੋਈ ਦਰਜ ਹੈ ਜੀ ਸਾਡੀ?
ਹੁਣ ਤੱਕ ਦੀ ਜਿਹੜੀ ਉਹਦੇ ਮੁਤਾਬਿਕ ਇਹਨਾਂ ਦਾ ਜਿਹੜਾ ਕੋਈ ਔਨ ਰਿਕਾਰਡ, ਜਿਹੜਾ ਕੋਈ ਪ੍ਰੀਵੀਅਸ ਰਿਕਾਰਡ ਦੇ ਵਿੱਚ ਕੋਈ ਕ੍ਰਿਮੀਨਲ ਕੇਸ ਨਹੀਂ ਆਇਆ, ਬਟ ਇਹ ਹੀ ਬਹੁਤ ਵੱਡਾ ਕ੍ਰਾਈਮ ਹੈ ਜਿਹਦੀ ਕੋਈ ਨਾ ਬਖਸ਼ਣ ਵਾਲਾ।
ਸਰ, ਇਹਨਾਂ ਦੇ ਨਾਲ ਹੋਰ ਵੀ ਹੋਰ ਵੀ ਬੰਦੇ ਸ਼ਾਮਲ ਹੈ ਤੇ ਇਹੀ ਨੇ?
ਨਹੀਂ, ਫਿਰ ਤਿੰਨੇ ਬੰਦੇ ਜਿਹੜੇ ਇਸ ਵਾਰਦਾਤ ਸੀ, ਤਿੰਨੇ ਬੰਦੇ ਗ੍ਰਿਫਤਾਰ ਕਰ ਲਏ ਗਏ ਤੇ ਵਾਰਦਾਤ 'ਚ ਜਿਹੜਾ ਆਟੋ ਹੈ ਉਹ ਰਿਕਵਰ ਕਰ ਲਿਆ ਗਿਆ, ਪਲੱਸ ਇਹਨਾਂ ਕੋਲੋਂ ਜਦੋਂ ਗ੍ਰਿਫਤਾਰ ਕੀਤਾ, ਉਹਦਾ ਇੱਕ ਮੋਟਰਸਾਈਕਲ ਵੀ ਜਿਹੜਾ ਚੋਰੀ ਦਾ ਜਿਹੜਾ ਬਰਾਮਦ ਕੀਤਾ।
ਸਰ, ਇਹਨਾਂ ਦੀ ਇਸ ਤਰ੍ਹਾਂ ਦੀ ਹਾਲਤ ਲੱਗੀ ਹੋਈ ਹੈ?
ਇਹ ਪ੍ਰਮਾਤਮਾ ਬਹੁਤ ਵੱਡੀ ਚੀਜ਼ ਹੈ ਜੀ। ਇੰਨੇ ਗੰਦੇ ਜੁਰਮ ਦੀ ਤਾਂ ਮੈਂ ਕਹਿੰਦਾ ਥੋੜੀ ਸਜ਼ਾ ਹੈ। ਪੁਲਿਸ ਪਾਰਟੀ ਨੂੰ ਦੇਖ ਕੇ ਭੱਜੇ ਸੀ, ਜਿਹੜਾ ਇਹਨਾਂ ਦਾ ਮੋਟਰਸਾਈਕਲ ਦਰਖਤ 'ਚ ਵੱਜਾ ਤੇ ਇਹਨਾਂ ਦੇ ਜਿਹੜੀਆਂ ਸੱਟਾਂ ਲੱਗੀਆਂ।
Sir, sir.
ਹਾਂਜੀ।
ਕਿਸੇ ਜਗ੍ਹਾ ਤੇ ਲਿਜਾ ਕੇ ਸੁੱਟਾ ਜਾਂ
ਆਈਸੋਲੇਟਡ ਪਲੇਸ ਕੋਈ ਦੱਸ ਰਿਹਾ, ਕੋਈ ਘਰ ਸੀਗਾ ਜਾਂ
ਤੇ ਇਹ ਇੱਕ ਵੀ ਆ ਮਤਲਬ ਨਹਿਰ ਦੇ ਕਿਨਾਰੇ ਦੇ ਉੱਤੇ ਬਿਲਕੁਲ ਅਹ, ਮਤਲਬ ਸੁਨਸਾਨ ਜਗ੍ਹਾ ਸੀ ਜਿੱਥੇ ਇਹਨਾਂ ਨੇ ਆਹ ਕਰਤੂਤ ਕੀਤੀ।
ਕੋਈ ਖਾਲੀ ਗਰਾਊਂਡ ਜਾਂ ਪਲਾਟ ਟਾਈਪ?
ਯੈਸ।
ਠੀਕ ਹੈ ਸਰ, ਓਕੇ ਸਰ, ਧੰਨਵਾਦ।
ਸਰ, ਇਹ ਆਟੋ ਤੇ ਬਾਈਕ ਹੈ ਕਿਹਦਾ, ਜਿਹੜਾ ਬਾਈਕ ਹੈ ਕਹਿੰਦੇ?
ਜਿਹੜਾ ਬਾਈਕ ਹੈ, ਫਿਲਹਾਲ ਅਸੀਂ ਉਹਦਾ ਦੇਖਿਆ ਚੋਰੀ ਦਾ, ਬਾਕੀ ਹੁਣ ਰਿਮਾਂਡ ਤੇ ਦੇਖਾਂਗੇ ਕਿੱਥੋਂ ਲਿਆਂਦਾ, ਕਿਵੇਂ ਆਇਆ।
ਤੇ ਆਟੋ?
ਆਟੋ ਜਿਹੜਾ ਉਹ ਇਹਨਾਂ ਨੇ ਇੱਕ ਇੱਥੇ ਲੋਕਲ ਬੰਦਾ ਸੀ, ਉਹਨੇ ਉਹ ਉਹਨੇ ਫਾਈਨਾਂਸ ਕੀਤਾ ਹੋਇਆ ਸੀ, ਉਹ ਤੋਂ ਕਿਸ਼ਤਾਂ ਤੇ ਲਿਆ, ਬਟ ਕਿਸ਼ਤ ਵੀ ਕੋਈ ਨਹੀਂ ਭਰੀ।
ਠੀਕ ਹੈ।
ਕਿੰਨੇ ਟਾਈਮ ਤੋਂ ਵੈਸੇ ਆਟੋ ਡਰਾਈਵ ਕਰ ਰਹੇ ਨੇ?
ਇਹ ਤਕਰੀਬਨ ਸਾਲ ਸਵਾ ਸਾਲ ਤੋਂ ਆਟੋ ਦਾ ਹੀ ਕੰਮ ਕਰਦਾ।
ਤੇ ਆਟੋ ਹੈ ਜਾਂ ਈ ਰਿਕਸ਼ਾ?
ਨਹੀਂ, ਆਟੋ।
ਸਰ, ਆਟੋ ਚਲਾਉਣ ਵਾਲਾ ਜਿਹੜਾ ਸੀ ਉਹ ਅਹ, ਛੋਟੀ ਉਮਰ ਦਾ?
ਉਹ ਉਹ ਸਤਾਰਾਂ ਪਲੱਸ ਜੁਵਨਾਈਲ ਹੈ ਜੀ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ।
ਆਟੋ ਡਰਾਈਵਰ ਨਾਲ ਹੀ ਇਹਨਾਂ ਦੇ?
ਆਟੋ ਡਰਾਈਵਰ ਤੇ ਪਲੱਸ ਤਿੰਨੇ ਹੀ ਦੋਸ਼ੀ ਆ, ਤਿੰਨੇ ਹੀ ਗੈਂਗ ਰੇਪ ਦੇ ਵਿੱਚ ਇਨਵੋਲਵ ਨੇ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।